ਸਤਿ ਸ਼੍ਰੀ ਅਕਾਲ ਜੀ। ਰਾਘਵ ਪ੍ਰੀਤ ਲਈ ਜਦੋਂ ਵੀ ਕੋਈ ਚੀਜ਼ ਲੈ ਕੇ ਆਉਂਦਾ ਤਾਂ ਉਹਦੀ ਨਨਾਣ ਅੱਖਾਂ ਪਾੜ-ਪਾੜ ਕੇ ਵੇਖਣ ਲੱਗ ਜਾਂਦੀ, ਤਾਂ ਉਹਦੀ ਸੱਸ ਪ੍ਰੀਤ ਕੋਲੋਂ ਚੀਜ਼ ਲੈ ਕੇ ਆਪਣੀ ਕੁੜੀ ਨੂੰ ਦੇ ਦਿੰਦੀ ਤੇ ਕਹਿੰਦੀ ਕਿ ਰਾਘਵ ਨੂੰ ਨਾ ਦੱਸੀਂ। ਇਸੇ ਤਰ੍ਹਾਂ ਇੱਕ ਦਿਨ ਰਾਘਵ ਸੋਨੇ ਦੀ ਚੈਨ ਲੈ ਕੇ ਆਇਆ ਤਾਂ ਉਹਦੀ ਨਨਾਣ ਨੇ ਤੂਫਾਨ ਲੈ ਆਂਦਾ ਕਿ ਮੈਨੂੰ ਗਰੀਬ ਘਰ ਵਿੱਚ ਵਿਆਹ ਦਿੱਤਾ ਆ, ਜਿਹੜਾ ਮੈਨੂੰ ਕਦੀ ਵੀ ਕੋਈ ਚੀਜ਼ ਨਹੀਂ ਲਿਆ ਕੇ ਦਿੰਦਾ। ਤਾਂ ਪ੍ਰੀਤ ਦੀ ਸੱਸ ਨੇ ਪ੍ਰੀਤ ਕੋਲੋਂ ਉਹ ਚੈਨ ਵੀ ਖੋਹ ਲਈ ਤੇ ਆਪਣੀ ਕੁੜੀ ਨੂੰ ਦੇ ਦਿੱਤੀ। ਅਗਲੇ ਦਿਨ ਜਦੋਂ ਰਾਘਵ ਨੇ ਪ੍ਰੀਤ ਦੀ ਗਰਦਨ ਖਾਲੀ ਵੇਖੀ ਤਾਂ ਪ੍ਰੀਤ ਦੀ ਸੱਸ ਕਹਿਣ ਲੱਗੀ ਕਿ ਇਹ ਸਾਰੀਆਂ ਚੀਜ਼ਾਂ ਆਪਣੀਆਂ ਆਪਣੀ ਭੈਣ ਨੂੰ ਦੇ ਆਉਂਦੀ ਆ, ਤੇ ਉਹਦੀ ਨਨਾਣ ਤੁਰੰਤ ਹੀ ਆਪਣੇ ਘਰ ਚਲੀ ਗਈ। ਤਾਂ ਪ੍ਰੀਤ ਨੇ ਰਾਘਵ ਨੂੰ ਸਾਰੀ ਸੱਚਾਈ ਦੱਸ ਦਿੱਤੀ ਤੇ ਉਹ ਤੁਰੰਤ ਹੀ ਨਨਾਣ ਦੇ ਘਰ ਗਏ। ਤਾਂ ਉੱਥੇ ਖਾਣੇ ਵਿੱਚ ਕੀ ਬਣਿਆ ਆ? ਪ੍ਰੀਤ ਦੇ ਮੋਬਾਈਲ ਤੇ ਮੈਸੇਜ ਆਇਆ। ਉਹ ਮੁਸਕਰਾ ਪਈ। ਰਾਘਵ ਦਾ ਮੈਸੇਜ ਸੀ। ਆਲੂ ਗੋਭੀ ਬਣਾਈ ਆ, ਪ੍ਰੀਤ ਨੇ ਜਵਾਬ ਦਿੱਤਾ। ਉਹ ਜਾਣਦੀ ਸੀ ਦੂਜੇ ਪਾਸੇ ਰਾਘਵ ਦਾ ਮੂੰਹ ਬਣ ਗਿਆ ਹੋਊਗਾ। ਬਸ ਫਿਰ ਅੱਜ ਤੂੰ ਰੋਟੀ ਨਾ ਖਾਵੀਂ, ਮੈਂ ਵੀ ਬਾਹਰੋਂ ਖਾ ਆਊਂਗਾ ਤੇ ਆਉਂਦਿਆਂ ਹੋਇਆਂ ਤੇਰੇ ਲਈ ਵੀ ਬਾਹਰੋਂ ਹੀ ਕੁਝ ਲੈ ਆਵਾਂਗਾ। ਮੈਨੂੰ ਪਤਾ ਆ ਤੂੰ ਆਲੂ ਗੋਭੀ ਨਹੀਂ ਖਾਂਦੀ। ਰਾਘਵ ਦੀ ਗੱਲ ਤੇ ਪ੍ਰੀਤ ਮੁਸਕਰਾਉਣ ਲੱਗ ਪਈ। ਸੱਚ ਵਿੱਚ ਆਲੂ ਗੋਭੀ ਬਣਾਉਂਦੇ ਹੋਏ ਉਹਦਾ ਦਿਲ ਖਰਾਬ ਹੋਈ ਜਾ ਰਿਹਾ ਸੀ। ਭੁੱਖ ਲੱਗੀ ਆ ਭਾਬੀ, ਸਬਜ਼ੀ ਬਣ ਗਈ? ਪ੍ਰੀਤ ਦੀ ਨਨਾਣ ਨੇ ਰਸੋਈ ਵਿੱਚ ਆ ਕੇ ਪੁੱਛਿਆ ਤਾਂ ਪ੍ਰੀਤ ਘਬਰਾ ਗਈ। ਵੈਸੇ ਵੀ ਉਹਦੀਆਂ ਗੁੱਸੇ ਭਰੀਆਂ ਨਜ਼ਰਾਂ ਤੋਂ ਉਹ ਉਂਝ ਵੀ ਘਬਰਾ ਜਾਂਦੀ ਸੀ। ਬਸ ਖਾਣਾ ਬਣ ਗਿਆ ਆ ਦੀਦੀ, ਤੁਸੀਂ ਟੇਬਲ ਤੇ ਬੈਠੋ, ਮੈਂ ਲਗਾ ਦਿੰਦੀ ਆ, ਪ੍ਰੀਤ ਨੇ ਜਵਾਬ ਦਿੱਤਾ ਤੇ ਜਲਦੀ ਜਲਦੀ ਖਾਣਾ ਟੇਬਲ ਤੇ ਲਗਾਉਣ ਲੱਗੀ। ਟੇਬਲ ਤੇ ਬੈਠੇ ਸਾਰੇ ਵਾਰੀ-ਵਾਰੀ ਪੁੱਛ ਰਹੇ ਸੀ, ਕੀ ਗੱਲ ਆ, ਹਜੇ ਤੱਕ ਰਾਘਵ ਨਹੀਂ ਆਇਆ? ਸੰਦੀਪ ਦੀਆਂ ਨਜ਼ਰਾਂ ਪ੍ਰੀਤ ਤੇ ਜੰਮੀਆਂ ਹੋਈਆਂ ਸੀ, ਜਿਹੜੀ ਪਲੇਟ ਵਿੱਚ ਥੋੜ੍ਹਾ ਜਿਹਾ ਖਾਣਾ ਲੈ ਕੇ ਬੈਠੀ ਸੀ। ਉਹ ਸਾਫ਼ ਵੇਖ ਰਹੀ ਸੀ ਕਿ ਪ੍ਰੀਤ ਖਾਣਾ ਨਹੀਂ ਖਾ ਰਹੀ। ਅਚਾਨਕ ਹੀ ਸੰਦੀਪ ਨੇ ਪੁੱਛ ਲਿਆ, ਕੀ ਗੱਲ ਆ ਭਾਬੀ, ਤੁਸੀਂ ਖਾਣਾ ਕਿਉਂ ਨਹੀਂ ਖਾ ਰਹੇ? ਜਿੰਨਾ ਖਾਣਾ ਪਲੇਟ ਵਿੱਚ ਪਾਇਆ ਆ ਓਨਾ ਹੀ ਰੱਖਿਆ ਹੋਇਆ ਆ। ਸੰਦੀਪ ਨੇ ਪੁੱਛਿਆ ਤਾਂ ਪ੍ਰੀਤ ਘਬਰਾ ਗਈ। ਨਹੀਂ ਨਹੀਂ, ਬਸ ਉਹ ਮੈਨੂੰ ਭੁੱਖ ਹੀ ਇੰਨੀ ਆ, ਪ੍ਰੀਤ ਨੇ ਜਵਾਬ ਦਿੱਤਾ ਤੇ ਛੇਤੀ ਉੱਠ ਕੇ ਭਾਂਡੇ ਚੁੱਕਣ ਲੱਗ ਪਈ। ਸਾਰੇ ਖਾਣਾ ਖਾ ਚੁੱਕੇ ਸੀ। ਪ੍ਰੀਤ ਖਾਮੋਸ਼ੀ ਨਾਲ ਰਸੋਈ ਵਿੱਚ ਜਾ ਕੇ ਭਾਂਡੇ ਧੋਣ ਲੱਗੀ। ਰਾਤ ਹੋ ਰਹੀ ਸੀ, ਉਹਦੇ ਢਿੱਡ ਵਿੱਚ ਚੂਹੇ ਦੌੜ ਰਹੇ ਸੀ। ਉਦੋਂ ਹੀ ਬਾਹਰ ਮੋਟਰਸਾਈਕਲ ਰੁਕਣ ਦੀ ਆਵਾਜ਼ ਆਈ। ਰਾਘਵ ਆ ਗਿਆ ਸੀ। ਪ੍ਰੀਤ ਖੁਸ਼ੀ ਨਾਲ ਆਪਣੇ ਦੁਪੱਟੇ ਨਾਲ ਹੱਥ ਪੂੰਝਦੀ ਹੋਈ ਦਰਵਾਜ਼ੇ ਤੇ ਆ ਗਈ। ਸਾਹਮਣੇ ਹੀ ਰਾਘਵ ਮੋਟਰਸਾਈਕਲ ਖੜੀ ਕਰਕੇ ਅੰਦਰ ਆ ਰਿਹਾ ਸੀ। ਉਹਦੇ ਹੱਥ ਵਿੱਚ ਇੱਕ ਪੈਕਟ ਸੀ। ਪ੍ਰੀਤ ਦੇ ਚਿਹਰੇ ਤੇ ਖੁਸ਼ੀ ਆ ਗਈ। ਇਹ ਲੈ ਤੇਰਾ ਬਰਗਰ, ਖਾਣਾ ਨਹੀਂ ਖਾਧਾ ਨਾ ਤੂੰ? ਰਾਘਵ ਨੇ ਪਿਆਰ ਨਾਲ ਪੁੱਛਿਆ ਤਾਂ ਪ੍ਰੀਤ ਮੁਸਕਰਾ ਪਈ। ਬਹੁਤ ਭੁੱਖ ਲੱਗ ਰਹੀ ਸੀ। ਰਾਘਵ ਉਹਨੂੰ ਬਰਗਰ ਫੜਾ ਕੇ ਦੁਬਾਰਾ ਬਾਹਰ ਜਾਣ ਲੱਗਾ।
ਤੁਸੀਂ ਕਿੱਥੇ ਜਾ ਰਹੇ ਹੋ? ਅੰਦਰ ਨਹੀਂ ਆਓਗੇ? ਇੰਨੀ ਰਾਤ ਹੋ ਗਈ ਆ। ਪ੍ਰੀਤ ਨੇ ਪੁੱਛਿਆ ਤਾਂ ਰਾਘਵ ਨੇ ਕਿਹਾ ਕਿ ਉਹ ਮਾਂ ਦੀਆਂ ਦਵਾਈਆਂ ਲਿਆਉਣਾ ਭੁੱਲ ਗਿਆ ਆ, ਬਸ ਉਹੀ ਲੈਣ ਜਾ ਰਿਹਾ ਆ, ਹੁਣੇ ਲੈ ਕੇ ਆ ਜਾਵਾਂਗਾ। ਇੰਨਾ ਕਹਿੰਦੇ ਹੋਏ ਉਹ ਦੁਬਾਰਾ ਮੋਟਰਸਾਈਕਲ ਸਟਾਰਟ ਕਰਕੇ ਘਰੋਂ ਬਾਹਰ ਨਿਕਲ ਗਿਆ। ਪ੍ਰੀਤ ਹੱਥ ਵਿੱਚ ਫੜਿਆ ਹੋਇਆ ਬਰਗਰ ਲੈ ਕੇ ਕਮਰੇ ਵਿੱਚ ਜਾਣ ਹੀ ਲੱਗੀ ਸੀ। ਬਰਗਰ ਦੀ ਖੁਸ਼ਬੂ ਨੇ ਉਹਦੀ ਭੁੱਖ ਨੂੰ ਹੋਰ ਵਧਾ ਦਿੱਤਾ ਸੀ। ਉਦੋਂ ਹੀ ਨਾ ਜਾਣੇ ਸੰਦੀਪ ਉਹਦੇ ਸਾਹਮਣੇ ਕਿੱਥੋਂ ਆ ਗਈ। ਪੈਕਟ ਵਿੱਚ ਕੀ ਆ? ਵੇਖਿਆ, ਵੀਰ ਕੋਲੋਂ ਕੁਝ ਮੰਗਵਾਇਆ ਆ ਨਾ? ਮੈਂ ਪਹਿਲਾਂ ਹੀ ਕਹਿ ਰਹੀ ਸੀ ਕਿ ਤੁਸੀਂ ਖਾਣਾ ਨਹੀਂ ਖਾ ਰਹੇ, ਯਕੀਨਨ ਕੋਈ ਨਾ ਕੋਈ ਚੱਕਰ ਜ਼ਰੂਰ ਆ। ਸੰਦੀਪ ਗੁੱਸੇ ਨਾਲ ਬੋਲੀ ਤਾਂ ਪ੍ਰੀਤ ਫੇਰ ਘਬਰਾ ਗਈ। ਹਾਲਾਂਕਿ ਇਹ ਉਹਦਾ ਅਧਿਕਾਰ ਸੀ ਕਿ ਪਤੀ ਉਹਦੇ ਲਈ ਕੁਝ ਵੀ ਖਾਣ ਨੂੰ ਲੈ ਕੇ ਆਇਆ ਤਾਂ ਉਹ ਖਾ ਲਵੇ, ਪਰ ਨਾ ਜਾਣੇ ਸੰਦੀਪ ਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਸੀ। ਉਹ ਮੈਨੂੰ ਆਲੂ ਗੋਭੀ ਪਸੰਦ ਨਹੀਂ ਆਉਂਦੀ ਦੀਦੀ, ਇਸ ਲਈ ਰਾਘਵ ਬਰਗਰ ਲੈ ਆਏ, ਪ੍ਰੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਤਾਂ ਅਚਾਨਕ ਹੀ ਸੰਦੀਪ ਨੇ ਜ਼ੋਰ-ਜ਼ੋਰ ਨਾਲ ਆਪਣੀ ਮਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਮਾਂ, ਇੱਧਰ ਆ, ਇੱਧਰ ਆ ਕੇ ਵੇਖ ਤਾਂ ਸਹੀ ਇਸ ਮਹਾਰਾਣੀ ਦੇ ਨਖਰੇ। ਆਲੂ ਗੋਭੀ ਪਸੰਦ ਨਹੀਂ ਮੈਡਮ ਨੂੰ, ਤਾਂ ਵੀਰ ਨੂੰ ਕਹਿ ਕੇ ਬਰਗਰ ਮੰਗਵਾ ਲਿਆ ਬਾਹਰੋਂ। ਤੇ ਮੇਰਾ ਗਰੀਬ ਦਾ ਕੀ ਕਸੂਰ ਆ? ਮੈਨੂੰ ਵੀ ਤਾਂ ਨਹੀਂ ਪਸੰਦ, ਮੈਨੂੰ ਤਾਂ ਜ਼ਬਰਦਸਤੀ ਉਹੀ ਖਵਾਇਆ ਗਿਆ ਆ। ਸੰਦੀਪ ਨੇ ਜ਼ਬਰਦਸਤੀ ਅੱਖਾਂ ਵਿੱਚ ਅੱਥਰੂ ਭਰ ਲਏ। ਪ੍ਰੀਤ ਦੀ ਸੱਸ ਵੀ ਕਮਰੇ ਤੋਂ ਬਾਹਰ ਆ ਗਈ। ਕੀ ਹੋਇਆ ਸੰਦੀਪ, ਕਿਉਂ ਰੌਲਾ ਪਾਇਆ ਆ? ਉਹਨਾਂ ਨੇ ਸੰਦੀਪ ਨੂੰ ਪੁੱਛਿਆ ਤਾਂ ਉਹਨੇ ਝਪਟ ਕੇ ਪ੍ਰੀਤ ਦੇ ਹੱਥ ਵਿੱਚੋਂ ਬਰਗਰ ਵਾਲਾ ਪੈਕਟ ਖੋਹ ਲਿਆ ਤੇ ਪ੍ਰੀਤ ਦੀ ਸੱਸ ਦੇ ਅੱਗੇ ਕਰ ਦਿੱਤਾ। ਇਹ ਵੇਖ ਤੁਹਾਡੀ ਬਹੂ ਦੇ ਨਖਰੇ, ਆਲੂ ਗੋਭੀ ਸਿਰਫ ਸਾਨੂੰ ਖਵਾਉਣ ਲਈ ਬਣਾਈ ਸੀ ਮਹਾਰਾਣੀ ਨੇ, ਆਪਣੇ ਲਈ ਤਾਂ ਮਹਿੰਗੇ ਹੋਟਲ ਤੋਂ ਬਰਗਰ ਮੰਗਵਾਇਆ ਆ। ਸੰਦੀਪ ਫੇਰ ਤੋਂ ਰੌਲਾ ਪਾਉਣ ਲੱਗੀ। ਪ੍ਰੀਤ ਦੀ ਸੱਸ ਹੱਕੀ ਬੱਕੀ ਕਦੀ ਸੰਦੀਪ ਨੂੰ ਵੇਖਦੀ ਤੇ ਕਦੀ ਪ੍ਰੀਤ ਨੂੰ। ਪ੍ਰੀਤ ਸ਼ਰਮਿੰਦਗੀ ਦੇ ਮਾਰੇ ਉੱਥੇ ਹੀ ਖੜੀ ਰਹਿ ਗਈ। ਉਹ ਜਾਣਦੀ ਸੀ ਅੱਗੇ ਕੀ ਹੋਵੇਗਾ। ਉਹਦੀ ਸੱਸ ਨੇ ਆਸਾ ਵੇਖਿਆ ਨਾ ਪਾਸਾ, ਅਚਾਨਕ ਹੀ ਸ਼ੁਰੂ ਹੋ ਗਈ। ਮੇਰੇ ਬੇਟੇ ਨੂੰ ਲੁੱਟ ਕੇ ਖਾ ਗਈ ਆ, ਕੋਈ ਪੈਸਾ ਜਮ੍ਹਾਂ ਨਹੀਂ ਕਰਨ ਦਿੰਦੀ, ਸਿਰਫ ਆਪਣੀ ਹੀ ਪਈ ਆ। ਕੀ ਬੁਰਾਈ ਸੀ ਆਲੂ ਗੋਭੀ ਵਿੱਚ? ਤੇ ਸਿਰਫ ਆਪਣੇ ਲਈ ਹੀ ਬਰਗਰ ਕਿਉਂ ਮੰਗਵਾਇਆ ਆ? ਮੰਗਵਾਉਣਾ ਹੀ ਸੀ ਤਾਂ ਮੇਰੀ ਮਾਸੂਮ ਬੱਚੀ ਦੇ ਲਈ ਵੀ ਮੰਗਵਾ ਲੈਂਦੀ, ਸ਼ਰਮ ਨਹੀਂ ਆਉਂਦੀ? ਉਹ ਮਹਿਮਾਨ ਆ ਕੁਝ ਦਿਨਾਂ ਦੇ ਲਈ, ਤਾਂ ਉਹ ਇੱਥੇ ਰਹਿਣ ਆਈ ਆ, ਥੋੜਾ ਜਿਹਾ ਖਿਆਲ ਕਰ ਲਿਆ ਕਰ। ਮਾਂ ਸ਼ੁਰੂ ਹੋਈ ਤਾਂ ਫਿਰ ਰੁਕਣ ਦਾ ਨਾਮ ਹੀ ਨਾ ਲਿਆ। ਪ੍ਰੀਤ ਪਸੀਨੋ ਪਸੀਨੀ ਹੋ ਗਈ। ਸੰਦੀਪ ਬਰਗਰ ਹੱਥ ਵਿੱਚ ਫੜੇ ਹੋਏ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖ ਰਹੀ ਸੀ। ਪ੍ਰੀਤ ਖਾਮੋਸ਼ ਖੜੀ ਸੀ ਤਾਂ ਉਦੋਂ ਹੀ ਸੰਦੀਪ ਨੇ ਕਿਹਾ, ਚੰਗਾ ਛੱਡੋ ਮਾਂ, ਹੁਣ ਇਹ ਰਾਘਵ ਵੀਰ ਆਉਂਦਾ ਹੋਊਗਾ ਤਾਂ ਇਹ ਸਾਡੀ ਸ਼ਿਕਾਇਤ ਲਗਾ ਦੇਵੇਗੀ। ਇਵੇਂ ਕਰਦੀ ਆਂ, ਇਹ ਬਰਗਰ ਮੈਂ ਹੀ ਖਾ ਲੈਂਦੀ ਆਂ, ਬਸ ਵੀਰ ਨੂੰ ਨਾ ਦੱਸੀ ਕਿ ਤੂੰ ਇਹ ਮੈਨੂੰ ਦੇ ਦਿੱਤਾ ਆ। ਸੰਦੀਪ ਨੇ ਇਹ ਕਹਿੰਦੇ ਹੋਏ ਪੈਕਟ ਆਪਣੇ ਹੱਥ ਵਿੱਚ ਫੜਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ।
ਪ੍ਰੀਤ ਹੈਰਾਨ ਹੋਈ ਉੱਥੇ ਹੀ ਖੜੀ ਰਹਿ ਗਈ, ਪਰ ਉਹ ਜਾਣਦੀ ਸੀ ਇਹੀ ਹੋਵੇਗਾ। ਉਹਦੀ ਸੱਸ ਨੇ ਵੀ ਦੋ ਚਾਰ ਗੱਲਾਂ ਇਸੇ ਤਰ੍ਹਾਂ ਸੁਣਾਈਆਂ ਤੇ ਆਪਣੇ ਕਮਰੇ ਵਿੱਚ ਚਲੀ ਗਈ। ਰਾਘਵ ਆਇਆ ਤਾਂ ਪ੍ਰੀਤ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਰਹੀ। ਉਹਨੂੰ ਜਰਾ ਵੀ ਅੰਦਾਜ਼ਾ ਨਹੀਂ ਸੀ ਕਿ ਕੁਝ ਦੇਰ ਪਹਿਲਾਂ ਕੀ ਹੋਇਆ ਆ। ਪ੍ਰੀਤ ਦਾ ਉਤਰਿਆ ਹੋਇਆ ਮੂੰਹ ਵੇਖ ਕੇ ਉਹ ਬੋਲਿਆ, ਕੀ ਗੱਲ ਆ, ਬਰਗਰ ਚੰਗਾ ਨਹੀਂ ਲੱਗਾ? ਪ੍ਰੀਤ ਕੁਝ ਬੋਲਣਾ ਚਾਹੁੰਦੀ ਸੀ, ਪਰ ਉਹ ਜਾਣਦੀ ਸੀ ਜੇ ਉਹਨੇ ਰਾਘਵ ਨੂੰ ਕੁਝ ਦੱਸਿਆ ਕਿ ਬਰਗਰ ਸੰਦੀਪ ਨੇ ਖਾ ਲਿਆ ਆ ਤਾਂ ਉਹ ਗੁੱਸੇ ਹੋਵੇਗਾ, ਘਰ ਦਾ ਮਾਹੌਲ ਵਿਗੜੇਗਾ। ਉਹਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਬਰਗਰ ਬਹੁਤ ਵਧੀਆ ਸੀ, ਬਸ ਮੈਂ ਉਹ ਥੱਕ ਗਈ ਆ ਤਾਂ ਨੀਂਦ ਆ ਰਹੀ ਆ। ਉਹ ਸੌਣ ਦੇ ਲਈ ਲੇਟ ਗਈ, ਪਰ ਰਾਘਵ ਦਾ ਗੱਲਾਂ ਕਰਨ ਦਾ ਮੂਡ ਸੀ। ਭੁੱਖ ਦੇ ਮਾਰੇ ਢਿੱਡ ਵਿੱਚ ਚੂਹੇ ਦੌੜ ਰਹੇ ਸੀ, ਪਰ ਪ੍ਰੀਤ ਹੂੰ ਹਾਂ ਵਿੱਚ ਹੀ ਰਾਘਵ ਦੀਆਂ ਗੱਲਾਂ ਦਾ ਜਵਾਬ ਦਿੰਦੀ ਰਹੀ। ਕੁਝ ਹੀ ਦੇਰ ਬਾਅਦ ਰਾਘਵ ਨੂੰ ਅੰਦਾਜ਼ਾ ਹੋ ਗਿਆ ਕਿ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੀ ਤੇ ਉਹ ਦੂਸਰੇ ਪਾਸੇ ਪਾਸਾ ਮੋੜ ਕੇ ਸੌਂ ਗਿਆ। ਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। ਇਹ ਕੋਈ ਪਹਿਲੀ ਵਾਰ ਤਾਂ ਨਹੀਂ ਹੋਇਆ ਸੀ ਕਿ ਸੱਸ ਨੇ ਉਹਦੇ ਹੱਥ ਵਿੱਚੋਂ ਚੀਜ਼ ਖੋਹ ਕੇ ਆਪਣੀ ਧੀ ਨੂੰ ਦਿੱਤੀ ਹੋਵੇ। ਸੰਦੀਪ ਆਪਣਾ ਵਸਿਆ ਵਸਾਇਆ ਘਰ ਛੱਡ ਕੇ ਆਏ ਦਿਨ ਇੱਥੇ ਆ ਕੇ ਬਹਿ ਜਾਂਦੀ ਸੀ। ਕਾਰਨ ਸਿਰਫ ਇੰਨਾ ਹੀ ਸੀ ਕਿ ਰਾਘਵ ਦੀ ਤਨਖਾਹ ਉਹਦੇ ਘਰ ਵਾਲੇ ਦੇ ਮੁਕਾਬਲੇ ਵਿੱਚ ਵਧੀਆ ਸੀ ਤੇ ਰਾਘਵ ਹੱਥ ਦਾ ਵੀ ਖੁੱਲ੍ਹਾ ਸੀ। ਇਹ ਸਾਰੀਆਂ ਗੱਲਾਂ ਤਾਂ ਆਪਣੀ ਜਗ੍ਹਾ ਸੀ, ਪਰ ਅਸਲੀ ਗੱਲ ਇਹ ਸੀ ਕਿ ਸੰਦੀਪ ਨੂੰ ਪ੍ਰੀਤ ਨਾਲ ਬਹੁਤ ਜਲਨ ਹੁੰਦੀ ਸੀ। ਪ੍ਰੀਤ ਦਾ ਚੰਗਾ ਪਾਉਣਾ, ਚੰਗਾ ਖਾਣਾ ਉਹਦੇ ਕੋਲੋਂ ਸਹਿ ਹੀ ਨਹੀਂ ਹੁੰਦਾ ਸੀ। ਉਹਦਾ ਵੱਸ ਨਹੀਂ ਚੱਲਦਾ ਸੀ ਕਿ ਰਾਘਵ ਦੀ ਸਾਰੀ ਕਮਾਈ ਉਹ ਆਪਣੇ ਕਬਜ਼ੇ ਵਿੱਚ ਕਰ ਲਵੇ। ਅਗਲੇ ਦਿਨ ਸਵੇਰੇ ਹੀ ਰਾਘਵ ਨੌਕਰੀ ਤੇ ਚਲਾ ਗਿਆ। ਪ੍ਰੀਤ ਚੁੱਪਚਾਪ ਨਾਸ਼ਤਾ ਬਣਾ ਰਹੀ ਸੀ। ਹੁਣ ਸੰਦੀਪ ਗੁਣਗੁਣਾਉਂਦੇ ਹੋਏ ਰਸੋਈ ਵਿੱਚ ਆਈ। ਭਾਬੀ, ਪਤਾ ਆ, ਕੱਲ੍ਹ ਰਾਤ ਬਰਗਰ ਬਹੁਤ ਮਜ਼ੇ ਦਾ ਸੀ। ਰਾਘਵ ਵੀਰ ਨੂੰ ਦੱਸਿਆ ਤਾਂ ਨਹੀਂ ਕਿ ਮੈਂ ਖਾ ਲਿਆ ਆ? ਸੰਦੀਪ ਨੇ ਜਾਣ ਬੁੱਝ ਕੇ ਪ੍ਰੀਤ ਦੀ ਦੁਖਦੀ ਰਗ ਤੇ ਹੱਥ ਰੱਖਿਆ। ਉਹਨੂੰ ਬਹੁਤ ਬੁਰਾ ਲੱਗਿਆ, ਪਰ ਉਹਨੇ ਨਹੀਂ ਵਿੱਚ ਸਿਰ ਹਿਲਾ ਦਿੱਤਾ। ਨਹੀਂ, ਮੈਂ ਨਹੀਂ ਦੱਸਿਆ। ਪ੍ਰੀਤ ਬੇਫਿਕਰ ਹੋ ਕੇ ਬਾਹਰ ਚਲੀ ਗਈ। ਬਾਹਰ ਵਿਹੜੇ ਵਿੱਚ ਮਾਂ ਬੈਠੀ ਹੋਈ ਸੀ। ਦੋਵੇਂ ਹੱਸ-ਹੱਸ ਕੇ ਗੱਲਾਂ ਕਰਨ ਲੱਗੀਆਂ। ਪ੍ਰੀਤ ਆਪਣੀ ਸੱਸ ਲਈ ਚਾਹ ਲੈ ਕੇ ਬਾਹਰ ਆਈ ਤਾਂ ਦੋਵੇਂ ਚੁੱਪ ਹੋ ਗਈਆਂ। ਉਹ ਐਵੇਂ ਹੀ ਕਰਦੀਆਂ ਸੀ, ਪ੍ਰੀਤ ਦੇ ਸਾਹਮਣੇ ਕੋਈ ਵੀ ਗੱਲ ਨਹੀਂ ਕਰਦੀਆਂ ਸੀ ਤੇ ਜਿਵੇਂ ਹੀ ਉਹ ਜਾਂਦੀ, ਦੋਵੇਂ ਫਿਰ ਹੱਸ-ਹੱਸ ਕੇ ਮਜ਼ਾਕ ਕਰਨ ਲੱਗ ਜਾਂਦੀਆਂ। ਇਸ ਵਕਤ ਵੀ ਇਵੇਂ ਹੀ ਹੋਇਆ। ਪ੍ਰੀਤ ਚੁੱਪਚਾਪ ਘਰ ਦੇ ਕੰਮ ਕਰਦੀ ਰਹੀ। ਸ਼ਾਮ ਦਾ ਵਕਤ ਸੀ। ਜਦੋਂ ਪ੍ਰੀਤ ਆਪਣੇ ਵਾਸ਼ਰੂਮ ਵਿੱਚੋਂ ਫਰੈਸ਼ ਹੋ ਕੇ ਬਾਹਰ ਨਿਕਲੀ ਤਾਂ ਅਚਾਨਕ ਘਬਰਾ ਗਈ। ਉਹਦੀ ਸੱਸ ਤੇ ਨਾਲ ਸੰਦੀਪ ਉਹਦੇ ਕਮਰੇ ਵਿੱਚ ਅਲਮਾਰੀ ਨੂੰ ਖੋਲ੍ਹ ਕੇ ਖੜੀਆਂ ਹੋਈਆਂ ਸੀ ਤੇ ਆਪਸ ਵਿੱਚ ਕੁਝ ਗੱਲਾਂ ਕਰ ਰਹੀਆਂ ਸੀ। ਪ੍ਰੀਤ ਨੂੰ ਵੇਖ ਕੇ ਸੰਦੀਪ ਇੱਕਦਮ ਘਬਰਾ ਗਈ, ਪਰ ਸੱਸ ਨੂੰ ਕੋਈ ਘਬਰਾਹਟ ਨਾ ਹੋਈ। ਪ੍ਰੀਤ, ਉਹ ਤੇਰਾ ਗੁਲਾਬੀ ਰੰਗ ਦਾ ਸੂਟ ਕਿੱਥੇ ਆ, ਜਿਹੜਾ ਤੇਰੀ ਵਿਆਹ ਦੀ ਵਰ੍ਹੇਗੰਢ ਤੇ ਰਾਘਵ ਤੇਰੇ ਲਈ ਲੈ ਕੇ ਆਇਆ ਸੀ? ਪ੍ਰੀਤ ਨੇ ਹੈਰਾਨ ਹੋ ਕੇ ਸੱਸ ਨੂੰ ਵੇਖਿਆ। ਉਹਦੀ ਸਾਲਗਿਰਾਹ ਵਾਲੇ ਗਿਫਟ ਦੀ ਗੱਲ ਕਿਉਂ ਕਰ ਰਹੀਆਂ ਸੀ?
ਉਹ ਅੱਗੇ ਆਈ ਤੇ ਕਹਿਣ ਲੱਗੀ, ਮਾਂ ਜੀ, ਉਹ ਤਾਂ ਡੱਬੇ ਵਿੱਚ ਪੈਕ ਕਰਕੇ ਰੱਖਿਆ ਆ, ਅਜੇ ਤਾਂ ਮੈਂ ਪਾ ਕੇ ਵੀ ਨਹੀਂ ਵੇਖਿਆ। ਉਹ ਬਹੁਤ ਸੋਹਣਾ ਤੇ ਭਾਰਾ ਸੂਟ ਆ, ਮੈਂ ਸੋਚਿਆ ਸੀ ਮੇਰੇ ਭਰਾ ਦਾ ਵਿਆਹ ਹੋਊਗਾ ਤਾਂ ਮੈਂ ਪਾ ਲਵਾਂਗੀ। ਪ੍ਰੀਤ ਨੇ ਖੁਸ਼ੀ ਨਾਲ ਉਹਨਾਂ ਨੂੰ ਜਵਾਬ ਦਿੱਤਾ ਤੇ ਨਾਲ ਹੀ ਇਸ਼ਾਰਾ ਵੀ ਕਰ ਦਿੱਤਾ ਜਿੱਥੇ ਸੂਟ ਵਾਲਾ ਉਹ ਡੱਬਾ ਰੱਖਿਆ ਹੋਇਆ ਸੀ। ਸੰਦੀਪ ਨੇ ਛੇਤੀ ਨਾਲ ਉਹ ਡੱਬਾ ਚੁੱਕ ਲਿਆ। ਮੰਮੀ, ਇਹ ਸੂਟ ਤਾਂ ਬਹੁਤ ਪਿਆਰਾ ਆ ਤੇ ਮੈਨੂੰ ਫਿੱਟ ਵੀ ਆ ਜਾਵੇਗਾ, ਸੰਦੀਪ ਨੇ ਕਿਹਾ ਤਾਂ ਪ੍ਰੀਤ ਹੈਰਾਨ ਹੋ ਕੇ ਉਹਦੇ ਵੱਲ ਵੇਖਣ ਲੱਗੀ ਕਿ ਇਹ ਕਿਉਂ ਕਹਿ ਰਹੀ ਆ। ਪ੍ਰੀਤ ਦੀ ਸੱਸ ਨੇ ਸੂਟ ਵੇਖਦੇ ਹੋਏ ਡੱਬੇ ਨੂੰ ਵਾਪਸ ਰੱਖਿਆ ਤੇ ਸੰਦੀਪ ਦੇ ਹੱਥ ਵਿੱਚ ਸੂਟ ਫੜਾ ਦਿੱਤਾ। ਐ ਲੈ, ਇਹੀ ਪਾ ਲਵੀਂ ਤੂੰ ਅੱਜ। ਪ੍ਰੀਤ ਦਾ ਸੂਟ ਲੈ ਕੇ ਜਦੋਂ ਬਾਹਰ ਜਾਣ ਲੱਗੀਆਂ ਤਾਂ ਪ੍ਰੀਤ ਵੀ ਬੋਲ ਪਈ, ਮਾਂ ਜੀ, ਮੇਰਾ ਸੂਟ ਲੈ ਕੇ ਕਿੱਥੇ ਜਾ ਰਹੇ ਹੋ? ਪ੍ਰੀਤ ਦਾ ਇਹ ਪੁੱਛਣਾ ਹੀ ਸੀ ਕਿ ਜਿਵੇਂ ਕੋਈ ਗਜ਼ਬ ਹੋ ਗਿਆ ਹੋਵੇ, ਉਹਦੀ ਸੱਸ ਗੁੱਸੇ ਵਿੱਚ ਵਾਪਸ ਪਲਟੀ, ਕਿੱਥੇ ਲੈ ਕੇ ਜਾ ਰਹੇ ਆ? ਕੀ ਮਤਲਬ? ਤੇਰੇ ਪਿਓ ਨੇ ਦਿੱਤਾ ਆ ਸੂਟ? ਰਾਘਵ ਦੀ ਕਮਾਈ ਤੋਂ ਆਇਆ ਆ ਸੂਟ, ਉਹਦੀ ਭੈਣ ਪਾਵੇਗੀ। ਇਹਨੇ ਅੱਜ ਰਾਤ ਵਿਆਹ ਤੇ ਜਾਣਾ ਹੈ, ਵਿਚਾਰੀ ਦੇ ਕੋਲ ਕੋਈ ਵਧੀਆ ਸੂਟ ਵੀ ਤਾਂ ਨਹੀਂ ਆ। ਇਹਦਾ ਪਤੀ ਇਹਨੂੰ ਲੈ ਕੇ ਕੀ ਦਿੰਦਾ ਆ? ਹੁਣ ਜੇ ਆਪਣੇ ਭਰਾ ਦੇ ਪੈਸਿਆਂ ਦਾ ਲਿਆਂਦਾ ਹੋਇਆ ਸੂਟ ਪਾ ਲਵੇਗੀ ਤਾਂ ਇਹਦੇ ਵਿੱਚ ਬੁਰਾਈ ਕੀ ਆ? ਤੂੰ ਜ਼ਿਆਦਾ ਮੇਰੇ ਕੱਪੜੇ ਮੇਰੇ ਕੱਪੜੇ ਨਾ ਕਰਿਆ ਕਰ। ਇਹ ਇਹਦੇ ਭਰਾ ਦੇ ਪੈਸਿਆਂ ਦੀਆਂ ਆਈਆਂ ਹੋਈਆਂ ਚੀਜ਼ਾਂ ਆ, ਇਹਦੇ ਤੇ ਇਹਦਾ ਵੀ ਪੂਰਾ ਹੱਕ ਆ। ਸੰਦੀਪ ਦਾ ਕੰਮ ਤਾਂ ਹੋ ਚੁੱਕਿਆ ਸੀ। ਪ੍ਰੀਤ ਹੱਕੀ ਬੱਕੀ ਆਪਣੀ ਸੱਸ ਨੂੰ ਵੇਖ ਰਹੀ ਸੀ, ਜਿਨ੍ਹਾਂ ਨੇ ਬਹੁਤ ਹੀ ਆਰਾਮ ਨਾਲ ਉਹਦੀਆਂ ਚੀਜ਼ਾਂ ਚੁੱਕ ਕੇ ਆਪਣੀ ਕੁੜੀ ਨੂੰ ਦੇ ਦਿੱਤੀਆਂ ਸੀ। ਪ੍ਰੀਤ ਨੂੰ ਉਹ ਸੂਟ ਬਹੁਤ ਹੀ ਪਸੰਦ ਸੀ। ਉਹਦੀਆਂ ਅੱਖਾਂ ਵਿੱਚ ਅੱਥਰੂ ਆਉਣ ਲੱਗੇ। ਪਰ ਮਾਂ ਜੀ, ਰਾਘਵ ਨੂੰ ਪਤਾ ਲੱਗਿਆ ਤਾਂ ਉਹ ਗੁੱਸਾ ਕਰਨਗੇ। ਉਹਨਾਂ ਨੇ ਮੈਨੂੰ ਸਖਤੀ ਨਾਲ ਕਿਹਾ ਸੀ ਕਿ ਇਹ ਸੂਟ ਕਿਸੇ ਨੂੰ ਨਾ ਦਵੀਂ। ਪ੍ਰੀਤ ਨੇ ਇਹ ਕਹਿਣਾ ਚਾਹਿਆ ਤਾਂ ਉਦੋਂ ਹੀ ਇਹਦੀ ਸੱਸ ਨੇ ਪ੍ਰੀਤ ਦੀ ਬਾਂਹ ਨੂੰ ਮਰੋੜਿਆ ਤੇ ਬੋਲੀ, ਖਬਰਦਾਰ ਜੇ ਤੂੰ ਰਾਘਵ ਨੂੰ ਦੱਸਿਆ ਕਿ ਸੰਦੀਪ ਨੇ ਇਹ ਸੂਟ ਤੇਰੇ ਕੋਲੋਂ ਲੈ ਲਿਆ ਆ। ਜੇ ਤੂੰ ਮੇਰੀ ਧੀ ਦੇ ਖਾਣ ਪੀਣ ਤੇ ਪਹਿਨਣ ਤੇ ਨਜ਼ਰ ਪਾਈ ਤਾਂ ਮੈਂ ਤੇਰੀਆਂ ਅੱਖਾਂ ਕੱਢ ਦਊਂਗੀ। ਸੱਸ ਦੀ ਆਵਾਜ਼ ਵਿੱਚ ਗੁੱਸਾ ਵੇਖ ਕੇ ਪ੍ਰੀਤ ਸਹਿਮ ਗਈ। ਉਹ ਆਪਣੀ ਕੁੜੀ ਦੇ ਪਿੱਛੇ-ਪਿੱਛੇ ਕਮਰੇ ਤੋਂ ਬਾਹਰ ਨਿਕਲ ਗਈ। ਪ੍ਰੀਤ ਦਾ ਦਿਲ ਚਾਹ ਰਿਹਾ ਸੀ ਕਿ ਉਹ ਫੁੱਟ-ਫੁੱਟ ਕੇ ਰੋਵੇ। ਇਸ ਘਰ ਵਿੱਚ ਉਹਦੀ ਹੈਸੀਅਤ ਸਿਰਫ ਇੱਕ ਨੌਕਰਾਣੀ ਦੀ ਸੀ, ਪਰ ਉਹਨੇ ਆਪਣੇ ਦਿਲ ਤੇ ਪੱਥਰ ਰੱਖ ਲਿਆ। ਉਹ ਜਾਣਦੀ ਸੀ ਰਾਘਵ ਨੂੰ ਦੱਸੇਗੀ ਤਾਂ ਘਰ ਵਿੱਚ ਝਗੜਾ ਹੋ ਜਾਵੇਗਾ। ਪਰ ਉਹਦੀ ਕਿਸਮਤ ਬੁਰੀ ਸੀ ਕਿ ਕੁਝ ਦਿਨਾਂ ਬਾਅਦ ਹੀ ਉਹਦੇ ਵਿਆਹ ਦੀ ਵਰ੍ਹੇਗੰਢ ਆ ਗਈ। ਉਸ ਦਿਨ ਰਾਘਵ ਬੜੇ ਹੀ ਵਧੀਆ ਮੂਡ ਵਿੱਚ ਸੀ। ਉਹ ਗੁਣਗੁਣਾਉਂਦੇ ਹੋਏ ਆਪਣੇ ਕਮਰੇ ਵਿੱਚ ਆਇਆ ਤੇ ਉਹਨੇ ਦਰਵਾਜ਼ਾ ਬੰਦ ਕਰ ਦਿੱਤਾ। ਅੰਦਰ ਪ੍ਰੀਤ ਚੁੱਪਚਾਪ ਬੈਠੀ ਸੀ। ਦਿਨ ਭਰ ਦੇ ਕੰਮ-ਕਾਰ ਕਰਕੇ ਉਹ ਥੱਕ ਚੁੱਕੀ ਸੀ। ਉਹਨੇ ਜਦੋਂ ਰਾਘਵ ਨੂੰ ਇਵੇਂ ਗੁਣਗੁਣਾਉਂਦੇ ਤੇ ਆਪਣੇ ਵੱਲ ਆਉਂਦੇ ਹੋਏ ਵੇਖਿਆ ਤਾਂ ਮੁਸਕਰਾ ਪਈ। ਕੀ ਗੱਲ ਆ, ਅੱਜ ਤਾਂ ਤੁਸੀਂ ਬੜੇ ਖੁਸ਼ ਲੱਗ ਰਹੇ ਹੋ? ਪ੍ਰੀਤ ਨੇ ਰਾਘਵ ਨੂੰ ਪੁੱਛਿਆ ਤਾਂ ਉਹ ਬੈੱਡ ਤੇ ਲੇਟਦੇ ਹੋਏ ਬੋਲਿਆ, ਖੁਸ਼ ਤਾਂ ਸੱਚ ਵਿੱਚ ਬਹੁਤ ਆ। 12 ਵੱਜਣ ਵਾਲੇ ਆ, ਤਰੀਕ ਚੇਂਜ ਹੋਣ ਵਾਲੀ ਆ। ਤਰੀਕ ਚੇਂਜ ਹੁੰਦਿਆਂ ਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਦਿਨ ਸ਼ੁਰੂ ਹੋ ਜਾਵੇਗਾ। ਪ੍ਰੀਤ ਹਜੇ ਵੀ ਨਹੀਂ ਸਮਝੀ ਸੀ। ਉਹਨੇ ਰਾਘਵ ਨੂੰ ਪੁੱਛਿਆ, ਕਿਹੜਾ ਦਿਨ, ਕਿਹੜੀ ਤਰੀਕ? ਰਾਘਵ ਹਲਕਾ ਜਿਹਾ ਹੱਸ ਪਿਆ।
ਤੂੰ ਭੁੱਲ ਕਿਵੇਂ ਜਾਂਦੀ ਆ? ਔਰਤਾਂ ਨੂੰ ਤਾਂ ਇਸ ਦਿਨ ਦਾ ਖਾਸ ਯਾਦ ਰਹਿੰਦਾ ਆ ਤੇ ਉਹ ਲੜ ਕੇ ਗਿਫਟ ਲੈਂਦੀਆਂ ਨੇ ਤੇ ਤੂੰ ਕਿੰਨੀ ਭੁਲੱਕੜ ਆ। 12 ਵਜੇ ਤੋਂ ਬਾਅਦ ਸਾਡੇ ਵਿਆਹ ਦੀ ਵਰ੍ਹੇਗੰਢ ਦਾ ਦਿਨ ਸ਼ੁਰੂ ਹੋ ਜਾਵੇਗਾ, ਰਾਘਵ ਨੇ ਕਿਹਾ ਤਾਂ ਪ੍ਰੀਤ ਆਪਣੇ ਮੱਥੇ ਤੇ ਹੱਥ ਮਾਰਦੀ ਹੋਈ ਬੋਲੀ, ਓਹੋ, ਮੈਂ ਤਾਂ ਘਰ ਦੇ ਕੰਮਕਾਰ ਵਿੱਚ ਭੁੱਲ ਹੀ ਗਈ, ਉਹਨੇ ਸ਼ਰਮਾ ਕੇ ਕਿਹਾ। ਰਾਘਵ ਸਿੱਧਾ ਹੋ ਕੇ ਬਹਿ ਗਿਆ ਤੇ ਉਹ ਆਪਣੀ ਜੇਬ ਵਿੱਚ ਹੱਥ ਪਾ ਕੇ ਕੁਝ ਕੱਢਣ ਲੱਗਾ। ਉਹ ਲਾਲ ਰੰਗ ਦੀ ਮਖਮਲੀ ਜਿਹੀ ਡੱਬੀ ਸੀ। ਪ੍ਰੀਤ ਹੈਰਾਨ ਹੋ ਗਈ। ਰਾਘਵ ਨੇ ਡੱਬੀ ਖੋਲ੍ਹ ਕੇ ਉਹਦੇ ਸਾਹਮਣੇ ਕਰ ਦਿੱਤੀ ਤਾਂ ਉਹ ਹੈਰਾਨੀ ਨਾਲ ਵੇਖਣ ਲੱਗੀ। ਡੱਬੀ ਵਿੱਚ ਇੱਕ ਖੂਬਸੂਰਤ ਜਿਹੀ ਸੋਨੇ ਦੀ ਚੈਨ ਚਮਕ ਰਹੀ ਸੀ। ਉਹ ਕਾਫੀ ਕੀਮਤੀ ਲੱਗ ਰਹੀ ਸੀ। ਪ੍ਰੀਤ ਨੇ ਪਿਆਰ ਭਰੀਆਂ ਨਜ਼ਰਾਂ ਨਾਲ ਰਾਘਵ ਨੂੰ ਵੇਖਿਆ ਤੇ ਮੁਸਕਰਾਉਂਦੇ ਹੋਏ ਉਹਨੂੰ ਹੀ ਵੇਖੀ ਜਾ ਰਹੀ ਸੀ। ਤੈਨੂੰ ਯਾਦ ਆ ਸਾਲ ਦੇ ਸ਼ੁਰੂ ਵਿੱਚ ਤੂੰ ਮੈਨੂੰ ਕਿਹਾ ਸੀ ਕਿ ਤੇਰਾ ਦਿਲ ਕਰਦਾ ਆ ਕਿ ਸੋਨੇ ਦੀ ਚੈਨ ਪਾਵੇਂ, ਕਿਉਂਕਿ ਤੇਰੇ ਵਿਆਹ ਦਾ ਸਾਰਾ ਗਹਿਣਾ ਤਾਂ ਮਾਂ ਨੇ ਸੰਦੀਪ ਨੂੰ ਦੇ ਦਿੱਤਾ ਸੀ, ਇਸ ਲਈ ਮੈਂ ਤੇਰੇ ਲਈ ਸੋਨੇ ਦੀ ਚੈਨ ਬਣਵਾ ਕੇ ਲਿਆਇਆ ਵਾਂ। ਰਾਘਵ ਨੇ ਦੋ ਉਂਗਲੀਆਂ ਵਿੱਚ ਚੈਨ ਚੁੱਕੀ ਤੇ ਪ੍ਰੀਤ ਦੇ ਗਲ ਵਿੱਚ ਪਾ ਦਿੱਤੀ। ਪ੍ਰੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਵਾਰ-ਵਾਰ ਹੈਰਾਨੀ ਨਾਲ ਚੈਨ ਨੂੰ ਛੂਹ-ਛੂਹ ਕੇ ਵੇਖਦੀ ਤੇ ਸੋਚਦੀ ਕਿ ਰਾਘਵ ਉਹਨੂੰ ਕਿੰਨਾ ਪਿਆਰ ਕਰਦਾ ਆ। ਅਗਲੀ ਸਵੇਰ ਪ੍ਰੀਤ ਬਹੁਤ ਖੁਸ਼ ਸੀ। ਰਾਘਵ ਨੇ ਉਹਨੂੰ ਗਿਫਟ ਹੀ ਇੰਨਾ ਪਿਆਰਾ ਦਿੱਤਾ ਸੀ ਤੇ ਨਾਲ ਹੀ ਵਾਅਦਾ ਵੀ ਲਿਆ ਸੀ ਕਿ ਉਹ ਇਹ ਚੈਨ ਕਿਸੇ ਵੀ ਹਾਲ ਵਿੱਚ ਕਿਸੇ ਨੂੰ ਨਾ ਦਵੇ, ਕਿਉਂਕਿ ਉਹਨੇ ਬਹੁਤ ਹੀ ਪਿਆਰ ਨਾਲ ਇਹ ਚੈਨ ਪ੍ਰੀਤ ਦੇ ਲਈ ਬਣਵਾਈ ਸੀ। ਪ੍ਰੀਤ ਮੁਸਕਰਾਉਂਦੇ ਹੋਏ ਸਭ ਦੇ ਲਈ ਨਾਸ਼ਤਾ ਬਣਾ ਰਹੀ ਸੀ। ਰਾਘਵ ਕੰਮ ਤੇ ਜਾ ਚੁੱਕਿਆ ਸੀ। ਦੋਵੇਂ ਮਾਵਾਂ ਧੀਆਂ ਆਪਣੀ ਆਦਤ ਦੇ ਅਨੁਸਾਰ ਵਿਹੜੇ ਵਿੱਚ ਬੈਠੀਆਂ ਕਿਸੇ ਦੀਆਂ ਬੁਰਾਈਆਂ ਕਰ ਰਹੀਆਂ ਸੀ। ਪ੍ਰੀਤ ਨੇ ਨਾਸ਼ਤਾ ਲਿਜਾ ਕੇ ਉਹਨਾਂ ਦੇ ਸਾਹਮਣੇ ਰੱਖਿਆ। ਉਹ ਆਪਣੇ ਹੀ ਖਿਆਲ ਵਿੱਚ ਗੁੰਮ ਮੁਸਕਰਾ ਰਹੀ ਸੀ। ਅਚਾਨਕ ਹੀ ਸੰਦੀਪ ਚੌਂਕ ਗਈ। ਇੱਕਦਮ ਉਹਨੇ ਪ੍ਰੀਤ ਦੇ ਗਲੇ ਵਿੱਚ ਝੂਲਦੀ ਹੋਈ ਚੈਨ ਨੂੰ ਫੜ ਲਿਆ। ਪ੍ਰੀਤ ਹੱਕੀ ਬੱਕੀ ਰਹਿ ਗਈ। ਸੰਦੀਪ ਦੇ ਨਾਲ ਸੱਸ ਨੇ ਵੀ ਚੌਂਕ ਕੇ ਪ੍ਰੀਤ ਦੇ ਗਲੇ ਵਿੱਚ ਝੂਲਦੀ ਹੋਈ ਚੈਨ ਨੂੰ ਵੇਖਿਆ। ਪ੍ਰੀਤ ਘਬਰਾ ਕੇ ਦੋ ਕਦਮ ਪਿੱਛੇ ਹਟ ਗਈ। ਇਹ ਉਹ ਸੋਨੇ ਦੀ ਚੈਨ ਆ, ਰਾਘਵ ਨੇ ਮੈਨੂੰ ਵਿਆਹ ਦੀ ਵਰ੍ਹੇਗੰਢ ਦਾ ਗਿਫਟ ਦਿੱਤਾ ਆ, ਉਹਨੇ ਕੰਬਦੇ ਹੋਏ ਆਵਾਜ਼ ਵਿੱਚ ਦੱਸਿਆ। ਉਹ ਸੰਦੀਪ ਦੀਆਂ ਲਾਲਚੀ ਨਜ਼ਰਾਂ ਨੂੰ ਵੇਖ ਚੁੱਕੀ ਸੀ। ਪ੍ਰੀਤ ਨੂੰ ਲੱਗ ਰਿਹਾ ਸੀ ਕਿ ਸੰਦੀਪ ਦਾ ਵੱਸ ਨਹੀਂ ਚੱਲ ਰਿਹਾ ਕਿ ਉਹ ਦੋਵੇਂ ਹੱਥਾਂ ਨਾਲ ਪ੍ਰੀਤ ਦੇ ਗਲੇ ਵਿੱਚ ਪਾਈ ਹੋਈ ਚੈਨ ਨੂੰ ਖਿੱਚ ਲਵੇ। ਸੱਸ ਦੇ ਮੱਥੇ ਤੇ ਵੀ ਵਲ ਪੈ ਚੁੱਕੇ ਸੀ। ਆਏ ਦਿਨ ਤੈਨੂੰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲਿਆ ਕੇ ਦਿੰਦਾ ਰਹਿੰਦਾ ਆ, ਜੇ ਮੈਂ ਕਿਸੇ ਖਰਚ ਦਾ ਨਾਂ ਲਵਾਂ ਤਾਂ ਕਹਿੰਦਾ ਆ ਕਿ ਮੇਰੇ ਕੋਲ ਪੈਸੇ ਹੀ ਨਹੀਂ ਆ, ਕਿਵੇਂ ਦੀ ਔਲਾਦ ਆ ਮੇਰੀ। ਸੱਸ ਨੇ ਆਪਣੇ ਮੱਥੇ ਵਿੱਚ ਹੱਥ ਮਾਰੇ ਤੇ ਉਹ ਸੰਦੀਪ ਤੇ ਪ੍ਰੀਤ ਨੂੰ ਘੂਰਦੇ ਹੋਏ ਅਚਾਨਕ ਆਪਣੀ ਜਗ੍ਹਾ ਤੋਂ ਉੱਠ ਕੇ ਖੜੀ ਹੋ ਗਈ। ਉਹਨੇ ਪ੍ਰੀਤ ਦਾ ਲਿਆਂਦਾ ਹੋਇਆ ਨਾਸ਼ਤਾ ਚੁੱਕਿਆ ਤੇ ਪੂਰੀ ਤਾਕਤ ਨਾਲ ਸਾਹਮਣੇ ਦੀਵਾਰ ਨੂੰ ਮਾਰ ਦਿੱਤਾ। ਨਾਸ਼ਤੇ ਦੇ ਸਾਰੇ ਭਾਂਡੇ ਟੁੱਟ ਗਏ। ਪ੍ਰੀਤ ਘਬਰਾਈ ਹੋਈ ਦੋ ਕਦਮ ਹੋਰ ਪਿੱਛੇ ਹਟੀ। ਸੰਦੀਪ ਨੂੰ ਵੇਖ ਕੇ ਇਵੇਂ ਲੱਗ ਰਿਹਾ ਸੀ ਜਿਵੇਂ ਉਹਦੇ ਉੱਤੇ ਪਾਗਲਪਨ ਦਾ ਦੌਰਾ ਪੈ ਗਿਆ ਹੋਵੇ।
ਉਹ ਦੋਵੇਂ ਹੱਥ ਆਪਣੇ ਸਿਰ ਨੂੰ ਮਾਰ ਰਹੀ ਸੀ। ਵੇਖ ਰਹੀ ਆ ਮਾਂ, ਵੇਖ ਰਹੀ ਆ ਆਪਣੀ ਬਹੂ ਦੇ ਤੇਵਰ ਤੇ ਇਹਦੇ ਨਖਰੇ। ਸੋਨੇ ਦੀ ਚੈਨ ਲਿਆ ਕੇ ਪਾਈ ਆ ਇਹਨੂੰ ਤੁਹਾਡੇ ਮੁੰਡੇ ਨੇ। ਸਾਰੇ ਸੁੱਖ ਬਹੂ ਦੇ ਲਈ ਤੇ ਮੈਨੂੰ ਜਾਣਬੁੱਝ ਕੇ ਉਸ ਗਰੀਬ ਘਰ ਵਿੱਚ ਵਿਆਹਿਆ ਆ ਜਿਹਦੇ ਕੋਲ ਦੋ ਵਕਤ ਦੀ ਰੋਟੀ ਦੇ ਵੀ ਪੈਸੇ ਨਹੀਂ ਹੁੰਦੇ। ਜਦੋਂ ਮੈਂ ਕੋਈ ਚੀਜ਼ ਉਹਦੇ ਕੋਲੋਂ ਮੰਗ ਲਵਾਂ ਤਾਂ ਉਹਦਾ ਹੀ ਰੋਣਾ ਹੁੰਦਾ ਆ ਕਿ ਹਜੇ ਪੈਸੇ ਨਹੀਂ ਆ, ਹਜੇ ਹੌਸਲਾ ਕਰ ਲਾ। ਮੈਂ ਨਹੀਂ ਜਾਣਦੀ, ਮੈਨੂੰ ਵੀ ਸੋਨੇ ਦੀ ਚੈਨ ਚਾਹੀਦੀ ਆ, ਹੁਣੇ ਹੀ ਤੇ ਇਸੇ ਵਕਤ। ਸੰਦੀਪ ਸੋਫੇ ਤੇ ਡਿੱਗ ਕੇ ਉੱਚੀ ਉੱਚੀ ਆਵਾਜ਼ ਨਾਲ ਰੌਲਾ ਪਾਉਣ ਲੱਗੀ। ਨਾਲ ਹੀ ਨਾਲ ਉਹ ਰੋ ਰਹੀ ਸੀ ਤੇ ਪ੍ਰੀਤ ਵੱਲ ਇਵੇਂ ਵੇਖ ਰਹੀ ਸੀ ਜਿਵੇਂ ਉਹਨੂੰ ਖਾ ਹੀ ਜਾਵੇਗੀ। ਪ੍ਰੀਤ ਕੰਬਦੀ ਹੋਈ ਦੋ ਕਦਮ ਹੋਰ ਪਿੱਛੇ ਹਟ ਗਈ। ਉਹਦੀ ਸੱਸ ਵੀ ਬੁਖਲਾ ਗਈ ਸੀ। ਉਹ ਸੰਦੀਪ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸੰਦੀਪ ਤਾਂ ਆਪਣੇ ਆਪ ਤੋਂ ਬਾਹਰ ਹੁੰਦੀ ਜਾ ਰਹੀ ਸੀ। ਮਾਂ, ਮੈਂ ਤੁਹਾਨੂੰ ਕਿਹਾ ਸੀ ਨਾ ਮੈਨੂੰ ਸੋਨੇ ਦੀ ਚੈਨ ਬਣਵਾ ਦਿਓ, ਇਹਦੇ ਤੇ ਮੇਰਾ ਹੱਕ ਆ, ਇਸ ਘਰ ਦੀ ਧੀ ਆ ਮੈਂ, ਇਹ ਤਾਂ ਬਾਹਰੋਂ ਆਈ ਆ, ਮੈਨੂੰ ਇਹ ਚੈਨ ਚਾਹੀਦੀ ਆ ਬਸ। ਉਹ ਬੁਰੀ ਤਰ੍ਹਾਂ ਰੋ ਰਹੀ ਸੀ। ਉਹਨੇ ਚੀਜ਼ਾਂ ਨੂੰ ਚੁੱਕ ਚੁੱਕ ਕੇ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਸੱਸ ਜਲਦੀ ਨਾਲ ਆਪਣੀ ਜਗ੍ਹਾ ਤੋਂ ਉੱਠ ਖੜੀ ਹੋਈ ਤੇ ਪ੍ਰੀਤ ਵੱਲ ਗਈ। ਲਿਆ ਦੇ ਇਹ ਚੈਨ ਲਾਹ ਕੇ ਮੈਨੂੰ, ਛੇਤੀ ਦੇ। ਵੇਖ ਰਹੀ ਆ ਸੰਦੀਪ ਦੀ ਸਿਹਤ ਖਰਾਬ ਹੋ ਰਹੀ ਆ, ਤੈਨੂੰ ਬੜਾ ਚੈਨ ਪਾਉਣ ਦਾ ਸ਼ੌਂਕ ਆ। ਉਹ ਦੁੱਖਾਂ ਦੀ ਮਾਰੀ ਜੇ ਕੋਈ ਚੀਜ਼ ਮੰਗ ਹੀ ਲੈਂਦੀ ਆ ਤਾਂ ਦੇ ਦਿਆ ਕਰ, ਛੇਤੀ ਕਰ। ਉਹਦੀ ਸੱਸ ਪ੍ਰੀਤ ਦੇ ਕੋਲ ਆਈ ਤੇ ਦੋਵੇਂ ਹੱਥ ਪ੍ਰੀਤ ਦੇ ਗਲੇ ਤੇ ਰੱਖ ਦਿੱਤੇ। ਉਹ ਰਾਘਵ ਦਾ ਦਿੱਤਾ ਹੋਇਆ ਇਹ ਗਿਫਟ ਖੋਹਣਾ ਚਾਹੁੰਦੀ ਸੀ, ਪਰ ਸੱਸ ਨੇ ਅੱਗੇ ਵੱਧ ਕੇ ਆਪਣੇ ਦੋਵਾਂ ਹੱਥਾਂ ਨੂੰ ਝਟਕਿਆ ਤੇ ਉਹਦੀ ਚੈਨ ਖੁੱਲਣ ਲੱਗੀ। ਮਾਂ ਜੀ, ਇਹ ਚੈਨ ਰਾਘਵ ਨੇ ਮੈਨੂੰ ਤੋਹਫਾ ਦਿੱਤਾ ਆ, ਮੈਂ ਇਹ ਨਹੀਂ ਦਵਾਂਗੀ, ਪ੍ਰੀਤ ਨੇ ਬੜੀ ਮੁਸ਼ਕਲ ਨਾਲ ਕਿਹਾ। ਸੱਸ ਨੇ ਚੈਨ ਉਹਦੇ ਗਲੇ ਵਿੱਚੋਂ ਖਿੱਚ ਕੇ ਲਾਹ ਲਈ ਤੇ ਇੱਕ ਜ਼ੋਰ ਨਾਲ ਥੱਪੜ ਵੀ ਉਹਦੇ ਮੂੰਹ ਤੇ ਮਾਰ ਦਿੱਤਾ। ਕਿਸ ਕਦਰ ਲਾਲਚੀ ਆਂ ਤੂੰ ਪ੍ਰੀਤ, ਵੇਖ ਨਹੀਂ ਰਹੀ ਭੈਣ ਦੀ ਹਾਲਤ ਕੀ ਹੋ ਰਹੀ ਆ? ਰਾਘਵ ਤੈਨੂੰ ਹੋਰ ਬਣਵਾ ਦਊਗਾ। ਹੁਣ ਇਹ ਮੇਰੀ ਧੀ ਨੂੰ ਪਸੰਦ ਆ ਗਈ ਆ, ਹੁਣ ਇਹ ਇਹੀ ਲਵੇਗੀ। ਉਹਦੀ ਸੱਸ ਨੇ ਚੈਨ ਆਪਣੀ ਮੁੱਠੀ ਵਿੱਚ ਲਈ ਤੇ ਲਿਜਾ ਕੇ ਸੰਦੀਪ ਦੇ ਹੱਥ ਤੇ ਰੱਖ ਦਿੱਤੀ। ਚੁੱਪ ਕਰ ਮੇਰੀ ਧੀ, ਇੰਨਾ ਰੋਣ ਦੀ ਲੋੜ ਨਹੀਂ ਆ। ਰਾਘਵ ਤੇਰਾ ਵੀ ਭਰਾ ਆ ਤੇ ਉਹਦੀ ਕਮਾਈ ਤੇ ਤੇਰਾ ਵੀ ਹੱਕ ਆ। ਉਹ ਸੰਦੀਪ ਨੂੰ ਲਾਡਾਂ ਨਾਲ ਚੁੱਪ ਕਰਾ ਰਹੀ ਸੀ। ਸੰਦੀਪ ਨੇ ਜਲਦੀ ਨਾਲ ਆਪਣੇ ਅੱਥਰੂ ਪੂੰਝੇ ਤੇ ਮਾਂ ਦੇ ਹੱਥ ਵਿੱਚੋਂ ਚੈਨ ਲਈ। ਹੁਣ ਉਹ ਮੁਸਕਰਾਉਂਦੀ ਹੋਈ ਚੈਨ ਨੂੰ ਧਿਆਨ ਨਾਲ ਵੇਖ ਰਹੀ ਸੀ। ਪ੍ਰੀਤ ਰੋਂਦੇ ਹੋਏ ਉੱਥੇ ਹੀ ਖੜੀ ਸੀ। ਸੰਦੀਪ ਨੂੰ ਹੁਣ ਸਕੂਨ ਮਿਲ ਗਿਆ ਸੀ ਤੇ ਚੈਨ ਚੁੱਕਿਆ ਉਹ ਆਪਣੇ ਕਮਰੇ ਵਿੱਚ ਜਾਣ ਲੱਗੀ। ਪ੍ਰੀਤ ਰੋ ਧੋ ਕੇ ਖੁਦ ਹੀ ਚੁੱਪ ਹੋ ਗਈ। ਉਹਨੂੰ ਪਤਾ ਸੀ ਕਿ ਰਾਘਵ ਦੀ ਲਿਆਂਦੀ ਹੋਈ ਹਰ ਚੀਜ਼ ਤੇ ਪਹਿਲਾ ਹੱਕ ਤਾਂ ਸੰਦੀਪ ਦਾ ਹੀ ਹੁੰਦਾ ਆ, ਪਰ ਉਹਨੇ ਪੱਕਾ ਇਰਾਦਾ ਕਰ ਲਿਆ ਸੀ ਕਿ ਇਸ ਵਾਰ ਰਾਘਵ ਨੂੰ ਸਭ ਕੁਝ ਸੱਚ-ਸੱਚ ਦੱਸ ਦੇਵੇਗੀ। ਉਹਦੀ ਸੱਸ ਬੇਫਿਕਰ ਹੋ ਕੇ ਦੁਬਾਰਾ ਟੀਵੀ ਵੇਖਣ ਲੱਗ ਪਈ। ਪ੍ਰੀਤ ਚੁੱਪਚਾਪ ਰਸੋਈ ਵਿੱਚ ਚਲੀ ਗਈ। ਅਚਾਨਕ ਹੀ ਅੱਧੇ ਘੰਟੇ ਬਾਅਦ ਹੀ ਰਾਘਵ ਵਾਪਸ ਆ ਗਿਆ। ਉਹ ਆਪਣੇ ਕੋਈ ਜ਼ਰੂਰੀ ਪੇਪਰ ਘਰ ਭੁੱਲ ਗਿਆ ਹੋਵੇਗਾ, ਉਹਨੇ ਅੰਦਰ ਆਉਂਦਿਆਂ ਹੀ ਪ੍ਰੀਤ ਨੂੰ ਆਵਾਜ਼ ਦਿੱਤੀ, "ਪ੍ਰੀਤ, ਪ੍ਰੀਤ, ਮੇਰੇ ਨੀਲੇ ਰੰਗ ਦੀ ਫਾਈਲ ਲੈ ਕੇ ਆ।" ਉਹ ਬਾਹਰ ਵਿਹੜੇ ਵਿੱਚ ਖੜਾ ਹੋ ਕੇ ਉਹਨੂੰ ਆਵਾਜ਼ ਦੇ ਰਿਹਾ ਸੀ। ਪ੍ਰੀਤ ਘਬਰਾ ਕੇ ਬਾਹਰ ਨਿਕਲੀ। ਕਮਰੇ ਵਿੱਚੋਂ ਨੀਲੇ ਰੰਗ ਦੀ ਫਾਈਲ ਲੱਭਦੇ ਹੋਏ ਉਹਨੂੰ 5 ਮਿੰਟ ਦਾ ਸਮਾਂ ਲੱਗ ਗਿਆ। ਜਦੋਂ ਉਹਨੇ ਫਾਈਲ ਰਾਘਵ ਦੇ ਹੱਥ ਵਿੱਚ ਫੜਾਈ ਤੇ ਰਾਘਵ ਮੁਸਕਰਾ ਪਿਆ ਤੇ ਹੌਲੀ ਜਿਹੀ ਬੋਲਿਆ, "ਅੱਜ ਰਾਤ ਤਿਆਰ ਰਹੀਂ, ਮੈਂ ਤੈਨੂੰ ਬਾਹਰ ਖਾਣਾ ਖਵਾਉਣ ਲਈ ਲੈ ਜਾਊਂਗਾ।" ਪ੍ਰੀਤ ਨੇ ਉਦਾਸ ਜਿਹੀ ਨਜ਼ਰ ਰਾਘਵ ਤੇ ਪਾਈ। ਉਦੋਂ ਹੀ ਰਾਘਵ ਦੀ ਨਜ਼ਰ ਪ੍ਰੀਤ ਦੀ ਖਾਲੀ ਗਰਦਨ ਤੇ ਪਈ। ਉਹ ਹੈਰਾਨ ਹੋ ਗਿਆ। "ਤੇਰੀ ਚੈਨ ਕਿੱਥੇ ਆ?" ਪ੍ਰੀਤ ਘਬਰਾ ਜਿਹੀ ਗਈ। ਉਹਨੇ ਇੱਕ ਨਜ਼ਰ ਪਲਟ ਕੇ ਵੇਖਿਆ, ਉਹਦੀ ਸੱਸ ਪਿੱਛੇ ਹੀ ਬੈਠੀ ਸੀ, ਉਹਨੂੰ ਹੀ ਘੂਰ ਰਹੀ ਸੀ। ਪ੍ਰੀਤ ਨੇ ਸੋਚ ਕੇ ਰੱਖਿਆ ਸੀ ਕਿ ਉਹ ਰਾਘਵ ਨੂੰ ਸਭ ਕੁਝ ਸੱਚ-ਸੱਚ ਦੱਸ ਦਵੇਗੀ, ਪਰ ਉਹਦੇ ਪੈਰ ਕੰਬਣ ਲੱਗੇ। ਉਹਨੇ ਬੋਲਣ ਦੀ ਕੋਸ਼ਿਸ਼ ਕੀਤੀ। ਉਦੋਂ ਹੀ ਠੀਕ ਉਸੇ ਵਕਤ ਅੰਦਰੋਂ ਸੰਦੀਪ ਬਾਹਰ ਆ ਨਿਕਲੀ। "ਮੰਮੀ, ਮੈਂ ਘਰ ਜਾ ਰਹੀ ਹਾਂ। ਮੇਰੇ ਪਤੀ ਦਾ ਫੋਨ ਆਇਆ ਸੀ ਕਿ ਘਰ ਕੁਝ ਮਹਿਮਾਨ ਆ ਰਹੇ ਆ।" ਉਹ ਬੜੀ ਜਲਦੀ ਵਿੱਚ ਸੀ। ਉਹ ਬੇਫਿਕਰ ਸੀ। ਪ੍ਰੀਤ ਸਮਝ ਗਈ ਸੀ ਕਿ ਉਹ ਅਚਾਨਕ ਘਰ ਕਿਉਂ ਜਾ ਰਹੀ ਆ। ਚੈਨ ਉਹਦੇ ਕੋਲ ਸੀ ਤੇ ਉਹ ਇੱਥੋਂ ਗਾਇਬ ਹੋਣਾ ਚਾਹ ਰਹੀ ਸੀ। ਸੱਸ ਨੇ ਵੀ ਉਹਨੂੰ ਰੋਕਣ ਦੀ ਗਲਤੀ ਨਹੀਂ ਕੀਤੀ। "ਹਾਂ ਹਾਂ ਪੁੱਤ, ਛੇਤੀ ਜਾ ਆਪਣੇ ਘਰ। ਧੀਆਂ ਤਾਂ ਆਪਣੇ ਘਰਾਂ ਵਿੱਚ ਹੀ ਚੰਗੀਆਂ ਲੱਗਦੀਆਂ ਆ।" ਸੱਸ ਨੇ ਮੁਸਕਰਾ ਕੇ ਉਹਨੂੰ ਵੇਖਿਆ। ਰਾਘਵ ਹੈਰਾਨ ਸੀ। ਸੰਦੀਪ ਉਹਨੂੰ ਮਿਲੇ ਬਗੈਰ ਹੀ ਜਲਦੀ ਨਾਲ ਬਾਹਰ ਨਿਕਲੀ। ਰਾਘਵ ਦੀ ਸੂਈ ਤਾਂ ਪ੍ਰੀਤ ਦੀ ਚੈਨ ਤੇ ਹੀ ਅਟਕੀ ਹੋਈ ਸੀ। ਉਹਨੇ ਫਿਰ ਪਲਟ ਕੇ ਪ੍ਰੀਤ ਨੂੰ ਪੁੱਛਿਆ, "ਚੈਨ ਕਿੱਥੇ ਆ? ਕੀ ਤੂੰ ਲਾਹ ਕੇ ਰੱਖ ਦਿੱਤੀ ਆ?" ਉਹ ਹੈਰਾਨੀ ਨਾਲ ਪੁੱਛ ਰਿਹਾ ਸੀ। ਉਦੋਂ ਹੀ ਪ੍ਰੀਤ ਦੀ ਸੱਸ ਪਿੱਛੋਂ ਉੱਠ ਕੇ ਉਹਦੇ ਬਰਾਬਰ ਆ ਖੜੀ ਹੋਈ ਤੇ ਬੋਲੀ, "ਰੱਖਣੀ ਕਿੱਥੇ ਆ? ਜਾ ਕੇ ਆਪਣੀ ਭੈਣ ਨੂੰ ਦੇ ਆਈ ਆ। ਪਹਿਲਾਂ ਵੀ ਤਾਂ ਸਾਰੀਆਂ ਚੀਜ਼ਾਂ ਉਸੇ ਨੂੰ ਦੇ ਆਉਂਦੀ ਆ। ਗਰੀਬਾਂ ਦਾ ਪਰਿਵਾਰ ਆ, ਤੇਰੀ ਕਮਾਈ ਤੇ ਚੱਲਦਾ ਆ। ਮੈਂ ਪਹਿਲਾਂ ਹੀ ਤੈਨੂੰ ਦੱਸਣਾ ਚਾਹੁੰਦੀ ਸੀ, ਪਰ ਹੁਣ ਮੇਰੇ ਕੋਲੋਂ ਸਹਿ ਨਹੀਂ ਹੁੰਦਾ। ਤੇਰੀਆਂ ਲਿਆਂਦੀਆਂ ਹੋਈਆਂ ਸਾਰੀਆਂ ਚੀਜ਼ਾਂ ਹੀ ਆਪਣੀ ਭੈਣ ਨੂੰ ਦੇ ਆਉਂਦੀ ਆ। ਉਸ ਦਿਨ ਵੀ ਇਹਦੀ ਭੈਣ ਆਈ ਸੀ ਤੇ ਤੇਰਾ ਉਹ ਜਿਹੜਾ ਸਾਲਗਿਰਾਹ ਤੇ ਦਿੱਤਾ ਹੋਇਆ ਮਹਿੰਗਾ ਸੂਟ ਹੀ ਸੀ ਨਾ, ਉਹ ਸੂਟ ਵੀ ਉਹ ਚੁੱਕ ਕੇ ਲੈ ਗਈ ਸੀ ਕਿ ਕਿਤੇ ਵਿਆਹ ਤੇ ਪਾਉਣਾ ਆ। ਹੁਣ ਭਲਾ ਦੱਸ, ਇਹ ਕੋਈ ਚੰਗੀ ਜਨਾਨੀ ਦਾ ਕੰਮ ਹੁੰਦਾ ਆ, ਪਤੀ ਦੀ ਕਮਾਈ ਨੂੰ ਐਵੇਂ ਆਪਣੇ ਪੇਕਿਆਂ ਤੇ ਲੁਟਾ ਦੇਣਾ?" ਪ੍ਰੀਤ ਦੀ ਸੱਸ ਬਿਨਾਂ ਰੁਕੇ ਬੋਲਦੀ ਜਾ ਰਹੀ ਸੀ। ਪ੍ਰੀਤ ਹੈਰਾਨੀ ਨਾਲ ਉਹਨਾਂ ਦਾ ਮੂੰਹ ਵੇਖ ਰਹੀ ਸੀ। ਰਾਘਵ ਦੇ ਮੱਥੇ ਤੇ ਗੁੱਸਾ ਆ ਗਿਆ। "ਕਿਉਂ ਪ੍ਰੀਤ, ਮੈਂ ਇੰਨੇ ਪਿਆਰ ਨਾਲ ਤੈਨੂੰ ਚੈਨ ਲਿਆ ਕੇ ਦਿੱਤੀ, ਤੂੰ ਆਪਣੀ ਭੈਣ ਨੂੰ ਕਿਉਂ ਦੇ ਦਿੱਤੀ ਆ? ਉਹਨੂੰ ਪੈਸਿਆਂ ਦੀ ਲੋੜ ਸੀ ਤਾਂ ਮੈਨੂੰ ਕਹਿੰਦੀ, ਮੈਂ ਮਦਦ ਕਰ ਦਿੰਦਾ, ਪਰ ਆਪਣੀਆਂ ਚੀਜ਼ਾਂ ਉਹਨੂੰ ਦੇਣ ਦੀ ਕੀ ਲੋੜ ਸੀ ਤੈਨੂੰ? ਉਹ ਵੀ ਮੇਰੇ ਤੋਹਫੇ। ਤੈਨੂੰ ਮੇਰੇ ਤੋਹਫਿਆਂ ਦੀ ਥੋੜ੍ਹੀ ਜਿਹੀ ਵੀ ਕਦਰ ਨਹੀਂ ਆ?" ਉਹਨੇ ਗੁੱਸੇ ਨਾਲ ਕਿਹਾ। ਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹਦੀ ਸੱਸ ਕਮਰੇ ਵਿੱਚ ਚਲੀ ਗਈ, ਪਰ ਪ੍ਰੀਤ ਨੇ ਫੈਸਲਾ ਕਰ ਲਿਆ ਸੀ ਕਿ ਅੱਜ ਉਹ ਚੁੱਪ ਨਹੀਂ ਰਹੇਗੀ। ਫਿਰ ਪ੍ਰੀਤ ਕਹਿਣ ਲੱਗੀ, "ਨਹੀਂ ਰਾਘਵ, ਮੇਰੀ ਭੈਣ ਮੇਰੇ ਕੋਲੋਂ ਕੋਈ ਚੀਜ਼ ਨਹੀਂ ਲੈਂਦੀ। ਇਹ ਸਾਰੀਆਂ ਚੀਜ਼ਾਂ ਸੰਦੀਪ ਮੇਰੇ ਕੋਲੋਂ ਲੈ ਲੈਂਦੀ ਆ ਤੇ ਅੱਜ ਵੀ ਸੋਨੇ ਦੀ ਚੈਨ ਉਹਨੇ ਜ਼ਬਰਦਸਤੀ ਮੇਰੇ ਕੋਲੋਂ ਖੋਹ ਲਈ ਤੇ ਹੁਣ ਇਹ ਘਰ ਚਲੀ ਗਈ ਆ। ਇਸੇ ਲਈ ਗਈ ਆ ਤਾਂ ਕਿ ਕੋਈ ਚੈਨ ਉਹਦੇ ਕੋਲੋਂ ਵਾਪਸ ਨਾ ਲੈ ਲਵੇ। ਬੋਲਦੇ ਬੋਲਦੇ ਪ੍ਰੀਤ ਦੀ ਆਵਾਜ਼ ਉੱਚੀ ਹੋ ਗਈ। ਉਹਦੀ ਸੱਸ ਫਿਰ ਕਮਰੇ ਤੋਂ ਬਾਹਰ ਨਿਕਲ ਆਈ। ਕੀ ਬਕਵਾਸ ਕਰ ਰਹੀ ਆਂ? ਮੇਰੀ ਧੀ ਤੇ ਇਲਜ਼ਾਮ ਲਾ ਰਹੀ ਆਂ? ਸੱਸ ਨੇ ਕਿਹਾ ਤਾਂ ਪ੍ਰੀਤ ਰੋਣ ਲੱਗੀ। ਰਾਘਵ ਕਦੀ ਮਾਂ ਨੂੰ ਵੇਖਦਾ ਤੇ ਕਦੀ ਪ੍ਰੀਤ ਨੂੰ, ਤੇ ਉਦੋਂ ਹੀ ਉਹਨੇ ਪ੍ਰੀਤ ਦੀ ਧੌਣ ਤੇ ਜ਼ਖਮਾਂ ਦੇ ਨਿਸ਼ਾਨ ਵੇਖੇ। ਉਹਨਾਂ ਜ਼ਖਮਾਂ ਵਿੱਚੋਂ ਖੂਨ ਰਿਸ ਰਿਹਾ ਸੀ। ਸਾਫ਼ ਦਿਖ ਰਿਹਾ ਸੀ ਕਿ ਕਿਸੇ ਨੇ ਜ਼ਬਰਦਸਤੀ ਪ੍ਰੀਤ ਦੇ ਗਲੇ ਵਿੱਚੋਂ ਚੈਨ ਉਤਾਰੀ ਆ। ਉਹ ਸਮਝਦਾਰ ਆਦਮੀ ਸੀ। ਜੇ ਇਵੇਂ ਆ ਤਾਂ ਮੈਂ ਹੁਣੇ ਹੀ ਵੇਖ ਲੈਂਦਾ ਆ। ਸੰਦੀਪ ਦਾ ਘਰ ਦੋ ਗਲੀਆਂ ਛੱਡ ਕੇ ਹੀ ਤਾਂ ਹੈ, ਉਹ ਉੱਥੇ ਪਹੁੰਚ ਵੀ ਗਈ ਹੋਊਗੀ। ਮੈਂ ਦੇਖ ਕੇ ਆਉਂਦਾ ਆ। ਰਾਘਵ ਘਰੋਂ ਨਿਕਲਿਆ ਤਾਂ ਉਹਦੇ ਪਿੱਛੇ-ਪਿੱਛੇ ਉਹਦੀ ਸੱਸ ਵੀ ਬਾਹਰ ਨਿਕਲ ਆਈ। ਉਹ ਬੁਖਲਾ ਗਈ ਸੀ ਕਿ ਕਿਤੇ ਰਾਘਵ ਸੰਦੀਪ ਨੂੰ ਰੰਗੇ ਹੱਥੀਂ ਨਾ ਫੜ ਲਵੇ। ਪ੍ਰੀਤ ਵੀ ਬੇਚੈਨ ਹੋ ਕੇ ਘਰ ਤੋਂ ਬਾਹਰ ਨਿਕਲ ਆਈ। ਰਾਘਵ ਤੇਜ਼-ਤੇਜ਼ ਕਦਮਾਂ ਨਾਲ ਚੱਲਦਾ ਹੋਇਆ ਸੰਦੀਪ ਦੇ ਘਰ ਦੇ ਦਰਵਾਜ਼ੇ ਤੇ ਜਾ ਪਹੁੰਚਿਆ। ਦਰਵਾਜ਼ਾ ਖੁੱਲ੍ਹਾ ਹੋਇਆ ਸੀ ਤੇ ਘਰ ਦੇ ਹਾਲਾਤ ਬਹੁਤ ਹੀ ਖਰਾਬ ਸੀ। ਹਰ ਚੀਜ਼ ਤੇ ਮਿੱਟੀ ਜੰਮੀ ਹੋਈ ਸੀ। ਘਰ ਬਹੁਤ ਗੰਦਾ ਲੱਗ ਰਿਹਾ ਸੀ। ਰਾਘਵ ਦੱਬੇ ਹੋਏ ਕਦਮਾਂ ਨਾਲ ਅੰਦਰ ਚਲਾ ਗਿਆ। ਸਾਹਮਣੇ ਹੀ ਪ੍ਰੀਤ ਦਾ ਗੁਲਾਬੀ ਸੂਟ ਤਾਰ ਤੇ ਟੰਗਿਆ ਸੀ। ਪਿੱਛੇ-ਪਿੱਛੇ ਪ੍ਰੀਤ ਵੀ ਘਰ ਦੇ ਅੰਦਰ ਆ ਗਈ। ਰਾਘਵ ਨੇ ਪਲਟ ਕੇ ਉਹਨੂੰ ਵੇਖਿਆ। ਪ੍ਰੀਤ ਦੀਆਂ ਅੱਖਾਂ ਵਿੱਚ ਨਿਡਰਤਾ ਸੀ। ਰਾਘਵ ਨੂੰ ਸਮਝ ਆ ਗਈ ਕਿ ਉਹ ਸੱਚ ਬੋਲ ਰਹੀ ਆ। ਉਹ ਘਰ ਦੇ ਅੰਦਰ ਗਿਆ। ਸਾਹਮਣੇ ਹੀ ਸੰਦੀਪ ਬੈੱਡ ਤੇ ਲੇਟੀ ਬੇਫਿਕਰ ਹੋ ਕੇ ਆਪਣੀ ਧੌਣ ਵਿੱਚ ਪਾਈ ਹੋਈ ਚੈਨ ਤੇ ਉਂਗਲੀ ਫੇਰ ਰਹੀ ਸੀ। ਰਾਘਵ ਨੇ ਇੱਕ ਪਲ ਵਿੱਚ ਉਸ ਚੈਨ ਨੂੰ ਪਛਾਣ ਲਿਆ ਸੀ। ਸੰਦੀਪ ਨੇ ਰਾਘਵ ਨੂੰ ਵੇਖਿਆ ਤਾਂ ਹੜਬੜਾ ਕੇ ਉੱਠ ਖੜੀ ਹੋਈ। ਰਾਘਵ ਤੂੰ? ਉਹਦੇ ਮੂੰਹ ਵਿੱਚੋਂ ਆਵਾਜ਼ ਤੱਕ ਨਹੀਂ ਨਿਕਲੀ। ਰਾਘਵ ਅੱਗੇ ਵਧਿਆ ਤੇ ਉਹਨੇ ਸੰਦੀਪ ਦੇ ਕੋਲ ਖੜੇ ਹੋ ਕੇ ਕਿਹਾ, ਮੇਰੀ ਪਤਨੀ ਦੇ ਗਲੇ ਵਿੱਚੋਂ ਚੈਨ ਲਾਹ ਕੇ ਤੂੰ ਖੁਦ ਕਿਉਂ ਪਾ ਲਈ? ਤੈਨੂੰ ਜੇ ਚੈਨ ਹੀ ਚਾਹੀਦੀ ਸੀ ਤਾਂ ਆਪਣੇ ਪਤੀ ਨੂੰ ਕਹਿ ਦਿੰਦੀ। ਰਾਘਵ ਦੀ ਗੱਲ ਤੇ ਸੰਦੀਪ ਹੜਬੜਾ ਗਈ। ਉਹਨੇ ਘਬਰਾ ਕੇ ਆਪਣੀ ਮਾਂ ਨੂੰ ਵੇਖਿਆ, ਜਿਹੜੀ ਚੁੱਪਚਾਪ ਖੜੀ ਸੀ। ਉਹ ਜਾਣਦੀ ਸੀ ਜੇ ਅੱਜ ਆਪਣੇ ਬੇਟੇ ਨਾਲ ਵਿਗਾੜੀ ਤਾਂ ਇਹ ਕੋਈ ਵੱਡੀ ਗੱਲ ਨਹੀਂ ਕਿ ਉਹ ਉਹਦੇ ਨਾਲ ਗੱਲ ਕਰਨਾ ਹੀ ਛੱਡ ਦਊ। ਅਚਾਨਕ ਹੀ ਉਹਨਾਂ ਨੇ ਪੈਂਤਰਾ ਬਦਲ ਲਿਆ। ਹਾਂ ਸੰਦੀਪ ਬੋਲ, ਕਿਉਂ ਲਈ ਆ ਪ੍ਰੀਤ ਕੋਲੋਂ ਚੈਨ ਤੂੰ? ਸੰਦੀਪ ਹੱਕੀ ਬੱਕੀ ਰਹਿ ਗਈ। ਪ੍ਰੀਤ ਨੇ ਵੀ ਅਚਾਨਕ ਸੱਸ ਦੇ ਬਦਲੇ ਤੇਵਰ ਵੇਖੇ ਤੇ ਮੁਸਕਰਾ ਪਈ। ਉਹ ਜਾਣਦੀ ਸੀ ਰਾਘਵ ਗੁੱਸੇ ਦਾ ਬਹੁਤ ਤੇਜ਼ ਆ। ਰਾਘਵ ਨੇ ਹੱਥ ਅੱਗੇ ਵਧਾਇਆ। ਮੇਰੀ ਪਤਨੀ ਦੀ ਚੈਨ ਵਾਪਸ ਕਰ ਤੇ ਅੱਗੇ ਤੋਂ ਜੇ ਤੂੰ ਪ੍ਰੀਤ ਦੀ ਕੋਈ ਵੀ ਚੀਜ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਅੱਜ ਦੇ ਬਾਅਦ ਮੇਰੇ ਘਰ ਕਦਮ ਵੀ ਨਾ ਰੱਖੀਂ। ਇਹੋ ਜਿਹੇ ਚੋਰਾਂ ਦੀ ਮੇਰੇ ਘਰ ਕੋਈ ਜਗ੍ਹਾ ਨਹੀਂ ਆ। ਰਾਘਵ ਨਫ਼ਰਤ ਭਰੇ ਲਹਿਜੇ ਨਾਲ ਕਹਿ ਰਿਹਾ ਸੀ ਤੇ ਸੰਦੀਪ ਨੇ ਕੰਬਦੇ ਹੱਥਾਂ ਨਾਲ ਚੈਨ ਖੋਲ੍ਹ ਕੇ ਰਾਘਵ ਦੇ ਹੱਥ ਵਿੱਚ ਰੱਖ ਦਿੱਤੀ। ਰਾਘਵ ਨੇ ਪ੍ਰੀਤ ਦਾ ਹੱਥ ਫੜਿਆ ਤੇ ਇੱਕ ਨਫ਼ਰਤ ਭਰੀ ਨਜ਼ਰ ਸੰਦੀਪ ਤੇ ਪਾਈ ਤੇ ਬਾਹਰ ਚਲਾ ਗਿਆ। ਪਿੱਛੇ ਪਿੱਛੇ ਸੱਸ ਵੀ ਬਾਹਰ ਨਿਕਲਦੀ ਹੋਈ ਆ ਗਈ। ਸੰਦੀਪ ਪੈਰ ਪਟਕਦੇ ਹੋਏ ਉੱਥੇ ਹੀ ਆਪਣੇ ਘਰ ਬੈਠੀ ਰੋਂਦੀ ਰਹਿ ਜਾਂਦੀ ਸੀ ਕਿ ਇੱਕ ਚੈਨ ਦੇ ਲਾਲਚ ਵਿੱਚ ਉਹਨੇ ਭਰਾ ਦੇ ਘਰ ਦੇ ਐਸ਼ੋ-ਆਰਾਮ ਤੋਂ ਵੀ ਹੱਥ ਧੋ ਲਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।